ਸ਼ਕਰਪੁਰ ਜ਼ਿਲ੍ਹਾ ਜਲੰਧਰ ਤੇ ਦੂਜੇ ਸਾਈਡ ਟੀਮ ਜ਼ਿਲ੍ਹੇ ਮਾਨਸੇ ਦਾ ਕਹਿੰਦੇ ਹਾਕਮ ਵਾਲਾ ਪਿੰਡ ਹੈ। ਦੂਸਰਾ ਸੈਮੀ ਫਾਈਨਲ। ਵੀਰ ਆਇਆ ਇੱਕ ਵੀਰ ਕਹਿੰਦਾ ਨਸ਼ੇ ਵਾਲੇ ਵੀਰ ਕੋਈ ਵੀ ਜਿਹੜਾ ਨਸ਼ਾ ਕਰਕੇ ਗਰਾਊਂਡ 'ਚ ਨਾ ਆਇਓ। ਸ਼ਕਰਪੁਰ ਤੇ ਹਾਕਮ ਵਾਲਾ ਪਹਿਲੀ ਕਬੱਡੀ ਸ਼ਾਜੀ ਤਿਆਰ ਹੈ ਪਾਉਣ ਨੂੰ ਕਿ ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਕਦੇ ਸਾਜੀ ਦੀਆਂ ਗੱਲਾਂ, ਕਦੇ ਫਰਿਆਦ, ਕਦੇ ਮਲੂਕ, ਇਹ ਖੇਡ ਕਬੱਡੀ ਦੇ ਚੋਟੀ ਦੇ ਮੱਲ।
ਉਧਰ ਰਵੀ ਕੈਨੇਡਾ ਸਾਡਾ ਵੱਡਾ ਵੀਰ ਹੈ, ਨੰਬਰ ਵਾਲਾ ਦਾ ਮੁੰਡਾ, ਉਹਦੇ ਸਹੁਰਿਆਂ ਦਾ ਪਿੰਡ ਹੈ ਕਹਿੰਦੇ ਹੱਕ ਵਾਲਾ, ਤੇ ਜੱਗੂ ਦੇ ਦੋ ਜੱਫਿਆਂ ਦਾ 5000।
5000 ਦਿੱਤਾ ਜਾਵੇਗਾ, ਦੋ ਜੱਫਿਆਂ ਦਾ 5000। ਉਧਰ ਕਹਿੰਦੇ ਟੱਕਰ ਮਾਨਸਾ ਤੇ ਜਲੰਧਰ, ਓਏ ਜਲੰਧਰ ਤੇ ਮਾਨਸਾ, ਸ਼ਾਜੀ ਤੇ ਕੁਲਵੀਰ। ਆਓ ਸ਼ਾਜੀ ਭੱਜ ਗਿਆ, ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ।
ਥੋੜਾ ਪਿਆਰ ਨਾਲ, ਪਿਆਰ ਦੀ ਖੇਡ ਹੈ, ਮਿਹਰ ਕਰੇ ਪ੍ਰਮਾਤਮਾ, ਥੋੜਾ ਸੇਫਲੀ ਸੇਫ ਖੇਡਿਓ, ਮਿਹਰ ਕਰੇ ਪ੍ਰਮਾਤਮਾ। ਜੇ ਜਿੱਤਾਂ ਨਹੀਂ ਤੇ ਹਾਰਾਂ ਵੱਟ ਤੇ, ਹਾਰਾਂ ਨਹੀਂ ਤੇ ਜਿੱਤਾਂ ਵੱਟ ਤੇ, ਕੋਈ ਗੱਲ ਨਹੀਂ, ਇੱਕ ਦਿਨ ਹਰ ਜਾਗੇ, ਆਓ ਸਾਰੀ ਉਮਰ ਜਿੱਤਣ ਦੇ ਲਈ ਪਈ ਹੈ, ਪਰ ਸੇਫ ਖੇਡਿਓ, ਮਿਹਰ ਕਰੇ ਪ੍ਰਮਾਤਮਾ, ਤੁਹਾਡੇ ਲਈ ਦੁਆਵਾਂ ਨੇ। ਉਧਰ ਮੁੰਡਾ ਗੱਗੂ ਹੈ ਕੜਾਲੀ ਪਿੰਡ ਤੋਂ, ਕਹਿੰਦਾ ਵੀ ਆਪਣਾ ਸੀਪੇ ਦਾ ਪਿਆਰ ਹੈ, ਇਹ ਪਿਆਰ ਬਣਿਆ ਰਵੇ। ਆਓ ਕਹਿੰਦੇ ਗੁਰਵਿੰਦਰ ਖੂਨਣ ਪਿੰਡ ਵਾਲਾ ਭੱਜ ਗਿਆ ਮੇਰੇ ਮਿੱਤਰੋ। ਓ ਜੱਗੂ ਮੇਰੇ ਦੋ ਜੱਫਿਆਂ ਦੇ ਰਵੀ ਕਹਿੰਦਾ 5000।
5000 ਦੇਣਾ, ਦੋ ਜੱਫਿਆਂ ਦਾ ਕਹਿੰਦੇ 5000 ਦੇਣਾ। ਲਓ ਭੂਰੀਆ ਕਹਿੰਦੇ ਸੀਸਰ ਵਾਲਾ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹ ਦਿੰਦੜਾਂ ਦੇ ਕੱਪ ਦਾ ਕੰਬਾਈਨ ਦਾ ਜੇਤੂ ਹੈ, ਇਹ ਕਮਾਲਪੁਰੇ ਦੇ ਕੱਪ ਦਾ 911 ਦਾ ਜੇਤੂ ਹੈ। ਉਧਰ ਕਹਿੰਦੇ ਜੱਗੂ ਜੱਗੂ ਤੇ ਭੂਰੀਆ ਇਹ ਇਕੱਠੇ ਵੀ ਖੇਡਦੇ ਐ, ਪਰ ਅੱਜ ਕਹਿੰਦੇ ਗੱਲ ਵੱਖੋ ਵੱਖਰੀਆਂ ਟੀਮਾਂ ਲਈ ਹੈ। ਅੱਜ ਗੱਲ ਕਹਿੰਦੇ ਵੱਖੋ ਵੱਖਰੀਆਂ ਟੀਮਾਂ ਲਈ ਹੈ। ਉਸਤਾਦ ਜੀ ਮੇਸ਼ੀ ਆ ਗਿਆ।
ਆਓ ਸਾਹਮਣੇ ਕਹਿੰਦੇ ਮੇਸ਼ੀ, ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਹਰਖੋ ਵਾਲੀਆ, ਪਰ ਇਧਰ ਕਹਿੰਦੇ ਚਾਰ ਨੇ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ try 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 try, number ਇਸ ਵੇਲੇ ਬਾਓ ਗੱਭਰੂ ਹੈ, ਨਹੀਂ ਉਹ ਰੀਸੋ ਓਏ ਕਹਿੰਦੇ ਸ਼ਕਰਪੁਰੇ ਵਾਲਾ ਓ ਸ਼ਾਜੀ ਤੁਰਿਆ ਆਉਂਦਾ ਮੇਰੇ ਮਿੱਤਰੋ, ਓ ਸ਼ਕਰਪੁਰੇ ਵਾਲਾ।
ਓਏ ਸ਼ਹਿਜ਼ਾਦ ਅਲੀ, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਐ, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਐ। ਹੱਕ ਵਾਲੇ ਪਿੰਡ ਦਾ ਜੱਗੂ ਕਹਿੰਦੇ ਦੋ ਜੱਫੇ ਲਾਵੇ 5000, 5000, ਆ 5000। ਓਏ ਬਾਈ ਸਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਓਏ ਸਾਰੇ ਹੀ ਕਰਦੇ, ਸਾਰੇ ਹੀ ਕਰਦੇ ਆ। ਅੱਜ ਇਹ ਪੁੱਛ ਵੀ ਪਿਆਰ ਕਰਦੇ ਕਿਹੜੇ ਕਿਹੜੇ ਨੇ। ਉਧਰ ਕਹਿੰਦੇ 5000 ਆਖਿਆ, ਉਹ ਮੁੰਡੇ ਕਹਿੰਦੇ 100 ਵਾਲਾ ਤੇ ਕੰਮ ਹੀ ਬੰਦ ਕਰਤਾ। ਓਏ 100 ਵਾਲਾ ਮੁੰਡੇ ਕਹਿੰਦੇ ਕੰਮ ਹੀ ਬੰਦ ਕਰਤਾ। ਓਏ 100 ਵਾਲਾ ਤੇ ਮੁੰਡੇ ਕਹਿੰਦੇ ਕੰਮ ਹੀ ਬੰਦ ਕਰਤਾ। ਗੱਲ ਕਹਿੰਦੇ 5-5 ਹਜ਼ਾਰ ਦੀ,
ਗੱਲ ਕਹਿੰਦੇ ਹਜ਼ਾਰਾਂ ਦੀ ਐ। ਉਧਰ ਪਰਮ ਢਿੱਲੋਂ ਕੈਨੇਡਾ ਬਾਈ ਕਹਿੰਦਾ ਵੀ ਭੂਰੀਏ ਸੀਸਰ ਦੀਆਂ ਦੋ ਕਬੱਡੀਆਂ, ਆਹ ਰੇਡਰ ਦੀਆਂ, ਆਹ ਗੱਭਰੂ ਦੀਆਂ 2000 ਦੀਆਂ। ਪਰ ਨੰਬਰ ਜਾਫੀਆਂ ਦਾ ਇਹ ਵੀ ਵੀਰੇ ਪਹੁੰਚਦਾ ਕਰ ਦਿਓ 2000 ਜੱਗੂ ਕੋਲੇ। ਪਹਿਲੀ ਰੇਡ ਤੇ ਜੱਫਾ ਲਾਤਾ ਹੈ, ਪਹਿਲੀ ਰੇਡ ਤੇ 2000 ਲੱਗਿਆ ਸੀਗਾ ਭੂਰੀਏ ਤੇ, ਪਹਿਲੀ ਤੇ ਹੀ ਜੱਫਾ ਲੱਗਿਆ। ਪਰਮ ਢਿੱਲੋਂ ਕੈਨੇਡਾ ਵੱਲੋਂ ਪਹੁੰਚਦਾ ਕਰ ਦਿਓ ਜੱਗੂ ਕੋਲੇ। ਉਧਰ ਕਹਿੰਦੇ ਮੇਸ਼ੀ ਰੇਡ ਪਾਉਣ ਲਈ ਵਾਧਾ ਹੋਇਆ, ਗਗਨ ਸੂਰੇ ਵਾਲੀਆ ਤਿਆਰ ਹੈ, ਪਰ ਦੇਵ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਉਸਤਾਦ ਜੀ ਸ਼ਾਜੀ ਆ ਗਿਆ।
ਆਓ ਸਾਹਮਣੇ ਕਹਿੰਦੇ ਸ਼ਾਜੀ ਆ ਗਿਆ ਮੇਰੇ ਮਿੱਤਰੋ। ਰਜਿੰਦਰ ਸਮਰਾ ਕਹਿੰਦਾ ਵੀ ਜੱਗੂ ਦੇ ਜੱਫੇ ਦੇ ਉੱਪਰ 1-1 ਹਜ਼ਾਰ ਦਿੱਤਾ ਜਾਵੇਗਾ, 1-1 ਹਜ਼ਾਰ ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ jethuke ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ, ਉਹ ਚਾਰੇ ਪਿਆਰ ਤੇ ਚਾਰਾਂ ਦੇ ਵਿੱਚੋਂ ਓਏ ਅੱਜ ਜੱਗੂ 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 ਜੱਗੂ, ਆਓ ਜੱਗੂ ਤੇ ਕਹਿੰਦੇ ਸ਼ਾਜੀ।
ਓਏ ਜੱਗੂ ਤੇ ਸ਼ਾਜੀ, ਓਏ ਬਠਿੰਡੇ ਵਾਲਿਓ ਆਂਦਾ ਸਵਾਦ, ਲਲਕਰੇ ਵੱਜਦੇ ਐ। ਇਹ ਵੀ ਵੀਰੇ ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ, ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ। ਉਧਰ ਕਹਿੰਦੇ ਕਬੱਡੀ ਪਈ ਹੋਈ ਐ, ਉਧਰ ਕਹਿੰਦੇ ਗੁਰਵਿੰਦਰ ਹੈ ਖੁੰਦਣ ਵਾਲਾ, ਆ ਬੁੱਕਦਾ ਹੀ ਆਉਂਦਾ।
ਉਹ ਬੁੱਕਦਾ ਹੀ ਉਹਦਾ। ਪ੍ਰੀਤ ਸਿੱਧ ਕਹਿੰਦਾ ਵੀ ਜੱਗੂ ਦੇ ਜੱਫੇ ਦਾ 2100 ਦਿੱਤਾ ਜਾਵੇਗਾ। ਧੰਨਵਾਦ ਹੈ ਭਰਾਵਾਂ ਦਾ। ਆ ਬੁਰੀਆ ਕਹਿੰਦੇ ਇਹ ਕੰਬਾਈਨਾਂ ਦਾ ਜੇਤੂ ਹੈ। ਇਹ ਕਹਿੰਦੇ ਕਣਕ ਤੇ ਝੋਨਾ ਵੱਢਣ ਵਾਲੀਆਂ ਇਹ ਮਸ਼ੀਨਾਂ ਦਾ ਜੇਤੂ ਆ ਮੇਰੇ ਮਿੱਤਰੋ। ਉਹ ਸਾਹਮਣੇ ਬੁਰੀਆ ਤੇ ਦੂਜੇ ਪਾਸੇ ਜੱਗੂ ਤੇ ਬੁਰੀਆ ਇਕੱਠੇ ਖੇਡਦੇ ਆ। ਕਹਿੰਦੇ ਅਸੀਂ ਭੇਤੀ ਆ ਪਰ ਲੰਕਾ ਦੀ ਢਾਈ, ਅਸੀਂ ਭੇਤੀ ਆ ਪਰ ਲੰਕਾ ਦੀ ਢਾਈ, ਅਸੀਂ ਭੇਤੀ ਆ ਪਰ ਲੰਕਾ ਦੀ ਢਾਈ। ਓ ਮੇਸ਼ੀ,
ਮੇਸ਼ੀ ਹਰਖੋ ਵਾਲੀਆ। ਅਮਨ USA ਕਹਿੰਦਾ ਫਰਿਆਦ ਦੇ ਦੋ ਜੱਫੇ 5000। ਫਰਿਆਦ ਦੇ ਦੋ ਜੱਫਿਆਂ ਦਾ ਅਮਰ USA ਵੱਲੋਂ 5000 ਦਿੱਤਾ ਜਾਣਾ ਹੈ। ਪਰ ਸ਼ਾਜੀ ਤਿਆਰ ਹੈ ਕਦੇ ਕਬੱਡੀ ਪਾਉਣ ਨੂੰ, ਸ਼ਾਜੀ ਕਦੇ ਤਿਆਰ ਹੈ ਕਬੱਡੀ ਪਾਉਣ ਨੂੰ। ਸ਼ਾਜੀ ਦੀ ਰੇਡ ਪੈ ਰਹੀ ਹੈ। ਲੈ ਵੀ ਜਟਾਣੇ ਵਾਲਿਆ, ਓਏ ਕਹਦੇ ਹੱਕ ਵਾਲੇ ਪਿੰਡ ਦੇ ਜੱਗੂ ਨੂੰ ਵੀ ਜੇ ਇੱਕ ਜੱਫਾ ਲੱਗ ਜਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੀ ਬਣ ਜਾਣੀ ਹੈ। ਓਏ ਗੱਲ ਹਜ਼ਾਰਾਂ ਦੀ ਬਣ ਜਾਣੀ ਹੈ। ਆਓ ਸ਼ਾਜੀ ਦੀ ਰੇਡ ਦੇ ਉੱਪਰ ਆਹ ਹੱਕ ਵਾਲੇ ਪਿੰਡ ਦਾ ਜੱਗੂ, ਜੱਗੂ ਤੇ ਸ਼ਾਜੀ, ਸ਼ਾਜੀ ਤੇ ਜੱਗੂ, ਭੱਜ ਲੈ ਜਲੰਧਰ ਮਾਨਸਾ, ਜੱਗੂ ਸ਼ਾਜੀ।
ਆਓ ਸਾਹਮਣੇ ਜੱਗੂ ਤੇ ਸ਼ਾਜੀ। ਆ ਹਾਸਾ ਸੱਚੀ ਮੁੱਚੀ ਕੇ ਉੱਤੋਂ ਉੱਤੋਂ ਉਹ ਨੰਬਰ ਮੁੰਡੇ ਦਾ, ਉਹ ਨੰਬਰ ਸ਼ਾਜੀ ਜੋੜ ਗਿਆ। ਇਹ ਪਰ ਕਹਿੰਦੇ ਉਹ ਗੱਲ ਪਿੱਛੇ ਤੇ ਉਹਨਾਂ ਨੇ ਉਹ ਫੜ ਲਿਆ। ਆਓ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ। ਓ jethuke ਚ
ਓਏ ਕਮਾਲ ਹੋ ਗਈ ਆ, ਕਮਾਲ ਹੋ ਗਈ ਆ। ਓਏ 5000 ਦਾ ਪਹਿਲਾ ਜੱਫਾ ਲੱਗ ਗਿਆ, ਉਹ 5000 ਦਾ
ਪਹਿਲਾ ਪਹਿਲਾ ਜੱਫਾ ਲੱਗ ਗਿਆ। ਇੱਕ ਬਾਹਲੀ ਰੀਲ ਦੀ ਚੱਲਦੀ ਐ, ਮੁੰਡਾ ਕੀਦਾ? ਸ਼ਾਜੀ ਕਹਿੰਦਾ ਗੁੱਜਰਾਂ ਦਾ। ਉਹ ਮੁੰਡਾ ਕੀਦਾ? ਸ਼ਾਜੀ ਕਹਿੰਦਾ ਗੁੱਜਰਾਂ ਦਾ। ਬਾਹਲੀ ਰੀਲ ਦੀ ਚੱਲਦੀ ਆ। ਉਧਰ ਪ੍ਰੀਤ ਥਿੰਦ ਜੱਗੂ ਦੇ ਹਰ ਜੱਫੇ ਦੇ ਉੱਪਰ 2100। ਉਹ ਬੂਰੀਆ,
ਓਏ ਬੂਰੀਆ, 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 ਬੂਰੀਆ। ਇਸ ਸਮੇਂ ਭੂਰੀਆ ਸੀਸਰ ਵਾਲਾ ਇੱਕ ਤਕੜਾ ਨੰਬਰ ਜੋੜ ਗਿਆ, ਇੱਕ ਤਕੜਾ ਨੰਬਰ ਜੋੜਦਾ ਹੋਇਆ ਮੇਸ਼ੀ ਹਰਖੋਵਾਲ ਪਿੰਡ ਦਾ ਹੁਸ਼ਿਆਰਪੁਰੀਆ ਮੁੰਡਾ। ਆਹ ਦੇਖੋ ਕਦੇ ਕਬੱਡੀ ਕਬੱਡੀ ਕਰਦਾ ਵਾਧਾ ਹੋਇਆ, ਪਰ ਟੱਕਰ ਕਹਿੰਦੇ ਮੁਕਤਸਰੀਏ ਦੇ ਨਾਲ ਹੋਈ ਹੈ। ਟੱਕਰ ਕਹਿੰਦੇ ਸੂਰੇ ਵਾਲੇ ਪਿੰਡ ਦੇ ਗਗਨ ਦੇ ਨਾਲ ਹੋਈ ਹੈ। ਉਧਰ ਕਹਿੰਦੇ ਸ਼ਾਜੀ ਫੇਰ ਤਿਆਰ ਹੈ ਕਬੱਡੀ ਪਾਉਣ ਨੂੰ, ਸ਼ਾਜੀ ਫੇਰ ਤਿਆਰ ਹੈ ਕਬੱਡੀ ਪਾਉਣ ਨੂੰ। ਲੈ ਵੀ ਜੱਗੂ, ਓਏ ਦੁਨੀਆ ਚਾਹੁੰਦੀ ਹੈ ਵੀ ਹੱਕ ਵਾਲੇ ਪਿੰਡ ਦਾ ਜੱਗੂ ਸ਼ਾਜੀ ਨੂੰ ਜੱਫਾ ਲਾਵੇ, ਦੁਨੀਆ ਚਾਹੁੰਦੀ ਹੈ।
ਉਹ ਦੁਨੀਆ ਤਾਂ ਚਾਹੁੰਦੀ ਹੈ ਪਰ ਸ਼ਾਜੀ ਨਹੀਂ ਚਾਹੁੰਦਾ। ਉਹ ਦੁਨੀਆ ਤਾਂ ਚਾਹੁੰਦੀ ਹੈ ਪਰ ਸ਼ਾਜੀ ਨਹੀਂ ਚਾਹੁੰਦਾ ਵੀ ਮੈਨੂੰ ਜੱਗੂ ਫੜੇ। ਆ ਕਹਿੰਦੇ ਕੁਲਵੀਰ ਮੇਰੇ ਮਿੱਤਰੋ, ਇਹਦਾ ਪਿੰਡ ਜਟਾਣਾ। ਉਹ ਸ਼ਾਜੀ ਦੇ ਕੁਲਵੀਰ ਅੱਜ ਕਹਿੰਦੇ ਰੁਕਣ ਦੇ ਮੂਡ ਦੇ ਵਿੱਚ ਨਹੀਂ ਹੈ। ਬੱਬੂ ਤੇ ਮਲੂਕ ਦਾ ਹਾਸਾ ਵੇਖਣ ਵਾਲਾ ਹੈ, ਪਿੱਛੇ ਜ਼ਹੂਰ ਖੜਾ ਹੋਣਾ, ਮੁਖਤਿਆਰ ਅਲੀ ਵਰਗੇ ਇਹ ਵੱਡੇ ਵੀਰ ਨੇ। ਪਰ ਕਹਿੰਦੇ ਜੱਗੂ ਨੂੰ ਉਹ ਦੁਨੀਆ ਦੁਨੀਆ ਚਾਹੁੰਦੀ ਹੈ। ਬਿੰਦੂ ਇੱਥੋਂ ਤੇ ਉਧਰ ਮੈਨੂੰ ਲੱਗਦਾ ਜੋ ਹੋ ਗਿਆ ਕੁਝ ਨਹੀਂ ਲੱਗਦਾ, ਮੈਨੂੰ ਲੱਗਦਾ ਫਰਿਆਦ ਹੋਰੀ ਮਾਮੇ ਨੂੰ ਹੱਲਾਸ਼ੇਰੀ ਦੇਈ ਜਾਂਦੇ ਆ।
ਕਾਕਾ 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 ਸ਼ਕਰਪੁਰੀਆ ਬੱਲੇ ਬੱਲੇ ਕਰਾ ਗਿਆ।
ਕਾਕਾ ਫਰਿਆਦ ਦਾ, ਮਲੂਕ ਦਾ, ਯਕੂਬ ਦਾ, ਇਹ ਸਾਰਿਆਂ ਦਾ ਕਹਿੰਦੇ ਕਾਕਾ ਮਾਮਾ ਹੈ। ਆਓ ਦਿਲੋਂ ਧੰਨਵਾਦ ਹੈ। ਆਓ ਰੇਡ ਪੈ ਗਈ ਬੁਰੀਏ ਦੀ।
ਲਓ ਭੂਰੀਏ ਦੀ ਕਬੱਡੀ ਪੈ ਰਹੀ ਹੈ, ਭੂਰੀਆ ਸੀਸਰ ਵਾਲਾ, ਪਰ ਟੱਕਰ ਟੱਕਰ ਟੱਕਰ, ਓਏ ਜੱਗੂ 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 ਜੱਗੂ, ਓਏ ਬੱਲੇ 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 ਬੱਲੇ, ਕੇ ਕਰਤਾ ਕਹਿਰ ਚੋਪਰਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਹੁਣ ਦੱਸਿਆ ਜੱਗੂ ਨੇ ਵੀ ਕਿਵੇਂ ਲਿਖੀਦਾ ਉਰਦੂ ਚ bathinda, ਵੀ ਕਿਵੇਂ ਲਿਖੀਦਾ ਉਰਦੂ ਚ bathinda, ਹੁਣ ਜੱਗੂ ਨੇ ਦੱਸਿਆ। ਆਓ ਸਾਹਮਣੇ ਕਿਵੇਂ ਕਬੱਡੀ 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 ਕਬੱਡੀ, ਓ ਭੰਗੜਾ ਭੰਗੜਾ,
ਓਏ ਭੰਗੜਾ ਭੰਗੜਾ ਭੰਗੜਾ,
ਅੱਜ jethuke ਦੁਨੀਆ।
5000 ਦਾ ਦੂਜਾ ਲੱਗ ਗਿਆ ਅਮਨ USA ਵਾਲੇ ਭਰਾ ਜਿਹੜੇ ਨੇ ਐਲਾਨ ਕਰਾਇਆ ਸੀ, ਉਹ 5000 ਪਹੁੰਚਦਾ ਕਰ ਦਿਓ, ਕਿਉਂਕਿ ਫਰਿਆਦ ਨੇ ਦੋ ਜੱਫੇ ਲਾਤੇ ਐ। ਲਓ ਸ਼ਾਜੀ ਇਸ ਵੇ ਕਬੱਡੀ ਪਾ ਰਿਹਾ, ਲੈ ਵੀ ਕੁਲਵੀਰ, ਓਏ ਭਾਜੀ ਮੋੜਨੀ ਪੈਣੀ ਐ ਕਿ ਕਾਲੇ ਪਾਣੀਓ ਮੋੜ ਨੂੰ, ਓਏ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਕੁਲਵੀਰ ਸਿਆ, ਇਹ ਮਾਂ ਦਾ ਜਾਇਆ।
ਤੇਰਾ ਮਾਰਿਆ ਪੰਪ ਪਟਿਆਲੇ ਵਾਲਿਆ, ਕਿਸੇ ਕੰਮ ਨਹੀਂ ਆਇਆ। ਇਹ ਕਹਿੰਦੇ ਅਮਰੀਕ ਹੈ, ਇਹ ਪਟਿਆਲੇ ਤੋਂ ਸੱਦਿਆ। ਡਿਮਾਂਡ ਹੈ ਕਹਿੰਦੇ ਵੱਡੇ ਮੇਲਿਆਂ ਦੇ। ਅੱਜ ਦੇਖੋ ਬਣਦਾ ਕੀ ਆ। ਸੋਨੀ ਹੁਣੀ ਵੱਡੇ ਵੀਰ ਕਹਿੰਦੇ 11 ਤਰੀਕ ਦੇ ਲਈ ਜਿਹੜੇ ਵੱਡੇ ਸੁਨੇਹੇ ਸੰਘੇੜੇ ਚ 911
911 911 ਕਹਿੰਦੇ ਸੰਘੇੜਿਆਂ ਦੇ ਵਿੱਚ ਦਿੱਤੇ ਜਾਣੇ ਆ। ਤੇ
ਉਧਰ ਜੱਗੂ ਨੇ ਦੋ ਜਫੇ ਰਵੀ ਕੈਨੇਡਾ ਵੱਲੋਂ 10,000 ਦੇ
10,000 10,000 10,000 ਦਿੱਤਾ ਜਾਣਾ ਹੈ। ਲੈ ਵੀ ਜੱਗੂ, ਹੁਣ ਤੇ ਗੱਲ ਵੱਧਦੀ ਲੱਗਦੀ ਐ। ਓਏ ਗੱਲ ਕਹਿੰਦੇ ਸ਼ਾਜੀ ਸ਼ਾਜੀ, ਓਏ ਬਾਈ ਸਾਜੀ ਦੀਆਂ ਰੇਡਾਂ ਕਿੱਦਾਂ ਲੱਗਦੀਆਂ? ਓਏ ਬਠਿੰਡੇ ਵਾਲਿਓ ਰੌਲਾ ਰੱਪਾ, ਦੁਨੀਆ ਦੁਨੀਆ ਖੁਸ਼ ਹੈ। ਮੇਸ਼ੀ ਹਰਖੋਵਾਲੀਆ ਇਸ ਵੇ ਕਦੇ ਕੌਡੀ ਕੌਡੀ ਕਰਦਾ ਵਾਧਾ ਹੋਇਆ, ਪਰ ਦੇਖੋ ਕਾਕਾ ਸ਼ੰਕਰਪੁਰੀਆ,
ਕਾਕਾ ਸ਼ਕਰਪੁਰੀਆ। ਉਧਰ ਕਹਿੰਦੇ 365 ਤੇ ਵੀ ਰਿਕਾਰਡ ਟੁੱਟ ਗਿਆ। 50,000 ਬੰਦਾ live ਜੁੜਿਆ ਹੋਇਆ। 365 ਤੇ 50,000 ਬੰਦਾ live ਜੁੜਿਆ ਹੋਇਆ।
ਭਾਈ ਜੱਗੂ ਦੇ ਜਿਹੜੇ ਜੱਫਿਆਂ ਤੇ ਮਾਇਆ ਬੋਲੀ ਸੀ ਜਿਹੜੇ ਵੀਰਾਂ ਨੇ, ਉਹ ਜ਼ਰੂਰ ਪਹੁੰਚਦੀ ਕਰ ਦਿਓ ਸਾਡੇ ਕੋਲੇ ਉਹਨਾਂ ਦਾ।
ਉਹ ਪ੍ਰੀਤ ਥਿੰਦ ਉਹਨਾਂ ਵੱਲੋਂ ਕਹਿੰਦਾ 21 2100 ਉਹ ਪਹੁੰਚਦਾ ਕਰ ਦੇਣਾ। ਰਵੀ ਕਹਿੰਦਾ ਦੋ ਜੱਫਿਆਂ ਦੇ 10,000 ਦਿੱਤਾ ਜਾਣਾ।
10,000 ਦਿੱਤਾ ਜਾਣਾ। ਭੂਰੀਆ ਭੱਜ ਗਿਆ, ਭੂਰੀਆ ਭੱਜ ਗਿਆ, ਸੀਸਰ ਵਾਲਾ ਭੱਜ ਗਿਆ। ਲੈ ਵੀ ਹਾਕਮ ਵਾਲੇ ਪਿੰਡ ਦੇ ਜੱਗੂਆ, ਓਏ ਗੱਲ ਕਿਹਦੇ ਟਿਕਾਣੇ ਲਾਣੀ ਪੈਣੀ ਐ, ਗੱਲ ਕਿਹਦੇ ਟਿਕਾਣੇ ਲਾਣੀ ਪੈਣੀ ਐ। ਪਰ ਮੈਨੂੰ ਲੱਗਦਾ
ਮੈਂ ਵੀ ਹੈਪੀ ਮਿਲਦੇ ਆ, 9 ਤੇ ਆ ਗਈ।
ਮੈਚ ਸਮਾਪਤ ਹੈ। ਨੋਟ ਕਰੋ ਜੀ ਨੰਬਰ, ਹਾਕਮ ਵਾਲੇ ਦੇ ਸਕੋਰ ਰਹੇ ਆ 11, ਸ਼ੱਕਰਪੁਰੇ ਦੇ 14.5। ਫਾਈਨਲ ਹੋਵੇਗਾ ਸੀਚੇਵਾਲ ਤੇ ਸ਼ੱਕਰਪੁਰ। 65 ਦੀਆਂ ਦੋਨੋਂ ਟੀਮਾਂ ਆ ਜਾਣ। ਜਿਹੜੀ ਮਾਇਆ ਅਨਾਉਂਸ ਕਰਾਈ ਸੀਗੀ ਜਿਹੜੇ ਵੀਰਾਂ ਨੇ, ਕਿਰਪਾ ਕਰਕੇ ਪਹੁੰਚਦੀ ਕਰ ਦਿਓ ਜੀ। ਇੱਕ ਤੇ ਮੇਰੇ ਕੋਲੋਂ ਵੀਰ ਅਮਨ USA ਦੇ ਪੈਸੇ ਅਨਾਉਂਸ ਕਰਾ ਕੇ ਗਿਆ ਸੀ ਕੋਈ ਵੀਰ ਅਮਨ USA ਵੱਲੋਂ ਦੋ ਜੱਫੇ ਫਰਿਆਦ ਦੇ 5000 ਦੇ ਸੀਗੇ, ਉਹ ਪਹੁੰਚ ਗਏ ਜੀ। ਇਧਰ ਸਾਡੇ ਕੋਲੋਂ ਵੀਰੇ ਦੇ ਤੇ ਆ ਵੀਰ ਨੂੰ ਮਿਲੋ ਵੀਰੇ, 5000 ਰੁਪਇਆ ਉਹ ਫਰਿਆਦ ਦਾ ਪਹੁੰਚਦਾ ਕਰਤਾ ਰਵੀ ਦਾ, ਜੱਗੂ ਕੋਲੇ ਪਹੁੰਚਦਾ ਕਰ ਦਿੱਤਾ ਵੀ। 65 ਦੇ ਫਾਈਨਲ ਦੀਆਂ ਟੀਮਾਂ। ਸੰਦੀਪ ਬਾਈ, ਸੁਖਰਾਜ ਰੁੱਡੇ ਬਾਈ ਇੱਥੇ।
ਉਹ ਬਾਈ ਫਾਈਨਲ ਦੇਖ ਕੇ ਜਾਇਓ, ਤਕੜਾ ਨਹੀਂ ਹੋਣਾ, ਉਹ ਬਾਹਲਾ ਤਕੜਾ ਹੋਣਾ, ਬਾਹਲਾ ਤਕੜਾ ਹੋਣਾ। ਫਾਈਨਲ ਦੇਖ ਕੇ ਜਾਇਓ, ਉਹ ਤਕੜਾ ਨਹੀਂ, ਉਹ ਬਾਹਲਾ ਤਕੜਾ ਹੋਣਾ। ਉਧਰ ਫਿਰ ਜਿਹੜੇ ਵੀਰ ਭਾਈ ਸੋਢੀ ਹੋਣੀ ਸਾਰੇ ਭਰਾ ਨੇ ਸਾਡੇ ਨਾਲ ਅੰਕਲ ਜੀ ਹੋਣੀ ਆਏ ਹੈ 11 ਜਨਵਰੀ ਦੇ ਲਈ ਸੰਘੀੜੇ ਪਿੰਡ ਦੇ ਲਈ ਸੱਦਾ ਆਪ ਸਭ ਨੂੰ। ਬੈਫਟਾਂ ਨੂੰ ਜਿਹੜੇ 9 11 ਟਰੈਕਟਰ ਦਿੱਤੇ ਜਾਣਗੇ। ਪਹਿਲਾ।